Welcome YouTube channel. ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਐਂਕਰਿੰਗ ਕਿੱਦਾਂ ਕਰਨੀ ਹੈ। ਲੈਸ ਦੀ ਜਗ੍ਹਾ ਆਪਾਂ ਸੂਟ ਉੱਪਰ ਕਰਾਂਗੇ ਐਂਕਰਿੰਗ। ਇਹ ਹੈਗਾ ਜੀ ਐਂਕਰਿੰਗ ਵਾਲਾ ਧਾਗਾ, ਇਹ ਤੁਸੀਂ ਲੈ ਸਕਦੇ ਹੋ, ਆਮ ਹੀ ਮਿਲ ਜੂਗੀ। ਇਹ ਛੇ ਥ੍ਰੈਡ ਹੁੰਦੇ ਆ, ਆਪਾਂ ਪਰ ਇਹਨਾਂ ਨੂੰ ਤਿੰਨ ਤਿੰਨ ਕਰ ਲਾਂਗੇ, ਇਹਦੇ ਦੋ ਪਾਰਟ ਬਣਾ ਲਾਂਗੇ। ਫਿਰ ਇਹਦੇ ਨਾਲ ਕੀ ਹੈ, ਇਹਦੇ ਨਾਲ ਕੀ ਹੈ, ਆਪਾਂ ਫਿਰਕੀ ਭਰ ਲਾਂਗੇ ਇੱਕ ਧਾਗੇ ਦੀ। ਇਹ ਅੱਜ ਮੈਂ ਤੁਹਾਨੂੰ ਲੇਸ ਦੀ ਜਗ੍ਹਾ ਆਪਾਂ ਸੂਟਾਂ ਉੱਪਰ ਇੰਜ ਐਂਕਰਿੰਗ ਕਰੀਏ ਕਿ ਜਿਸ ਨਾਲ ਕੀ ਹੈ ਬਿਲਕੁਲ ਸੂਟ ਦੀ ਨਵੀਂ ਦਿੱਖ ਆਉਂਦੀ ਆ, ਕਿਉਂਕਿ ਆਪਾਂ ਲੇਸ ਤਾਂ ਬਹੁਤ ਲਗਾਏ ਆ। ਇਹ ਐਂਕਰਿੰਗ ਕਰਨੀ ਆ, ਜਿਵੇਂ ਆਪਾਂ ਜਿੱਥੇ ਕਲੀ ਵਾਲੇ ਕਲੀ ਪਾਈ ਦੀ ਆ, ਕਲੀ ਤੇ ਲੇਸ ਨਹੀਂ ਲਗਾਉਣੀ, ਉਹਦੀ ਜਗ੍ਹਾ ਐਂਕਰਿੰਗ ਕਰਾਂਗੇ। ਇਹਦੇ ਲਈ ਕੀ ਹੈ, ਜਿਹੜੇ ਆਪਾਂ ਦੋ ਪਾਰਟ ਬਣਾਏ ਆ, ਇੱਕ ਨੂੰ ਕਿਤੇ ਵੀ ਆਪਾਂ ਰੋਲ ਬਣਾ ਲਿਆ ਜਾਂ ਕਿਤੇ ਵੀ ਆਪਦੇ ਕਿਸੇ ਖਾਲੀ ਜਗ੍ਹਾ ਤੇ ਉਹਨੂੰ ਤੁਸੀਂ ਵਲੇਟ ਸਕਦੇ ਹੋ। ਫਿਰ ਉਹਦੀ ਫਿਰਕੀ ਭਰ ਲਓ ਜੀ। ਫਿਰਕੀ ਆਪਾਂ ਭਰ ਲਈ ਆ, ਤੁਸੀਂ ਵੇਖ ਰਹੇ ਹੋ। ਜਿਹੜਾ ਉਹ ਥ੍ਰੈਡ ਵਾਲਾ ਧਾਗਾ, ਉਹਦੀ ਫਿਰਕੀ ਭਰਨੀ ਆ। ਮੈਂ ਤੁਹਾਨੂੰ ਦੱਸਿਆ ਕਿ ਆਪਾਂ ਨਾਲ ਨਾਲ ਤੁਹਾਨੂੰ ਸੂਟ ਸਟਿਚਿੰਗ ਸਟਾਈਲ ਵੀ ਦੱਸਦੇ ਰਵਾਂਗੇ ਤੇ ਆਪਣਾ ਚੈਨਲ ਤੁਸੀਂ ਭੈਣੋ ਜਰੂਰ ਸਬਸਕ੍ਰਾਈਬ ਕਰੋ, ਪਿਛਲੀ ਵੀਡੀਓ ਚੈੱਕ ਕਰੋ। ਉੱਪਰ ਨਾਰਮਲ ਸੂਟ ਸਟਿਚ ਕਰਨ ਵਾਲੀ ਆਪਾਂ ਰੀਲ ਉੱਪਰ ਪਾਈ ਆ, ਨੀਚੇ ਜਿਹੜੇ ਆਪਾਂ ਐਂਕਰਿੰਗ ਵਾਲਾ ਧਾਗਾ ਸੀ ਫਿਰਕੀ ਭਰ ਕੇ ਨੀਚੋਂ ਆਪਾਂ ਕੱਢ ਲਿਆ। ਤੇ ਭੈਣ ਤੇ ਕਮੈਂਟ ਕਰਕੇ ਦੱਸਿਆ ਕਰੋ ਆਪਣੇ ਕਿੱਦਾਂ ਲੱਗੇ। ਆਪਾਂ ਜਿੱਦਾਂ ਕਲੀਆਂ ਨਹੀਂ ਪਾਈ ਦੀਆਂ ਲੇਸ ਵਾਲੀਆਂ, ਆਪਾਂ ਉਹ ਨਹੀਂ ਪਾਉਣੀਆਂ, ਉਹ ਕਲੀਆਂ ਤੇ ਲੇਸ ਦੀ ਜਗ੍ਹਾ ਅੱਜ ਆਪਾਂ ਐਂਕਰਿੰਗ ਕਰਾਂਗੇ, ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਆਪਣੇ ਕੋਲੇ ਸਿਲਕੀ ਫੈਬਰਿਕ ਆ, ਇਹਨੂੰ ਆਪਾਂ ਕਰੀਜ਼ ਬਣਾ ਲਈਏ ਪ੍ਰੈਸ ਕਰਕੇ, ਜਿੱਥੇ ਜਿੱਥੇ ਆਪਾਂ ਆਪਣੀ ਮਸ਼ੀਨ ਚਲਾਉਣੀ ਆ। ਪੁੱਠੇ ਸੂਟ ਨੂੰ ਆਪਾਂ ਪ੍ਰੈਸ ਕਰ ਲਿਆ, ਸਿੱਧੇ ਵਾਲਾ ਪਾਸਾ ਨਹੀਂ ਜੀ, ਇਹ ਪੁੱਠੇ ਵਾਲੇ ਪਾਸੇ ਉੱਪਰ ਹੀ ਸੂਟ ਤੇ ਆਪਾਂ ਪ੍ਰੈਸ ਕਰਨਾ। ਫਿਰ ਸਾਢੇ ਚਾਰ ਤੇ ਆਪਾਂ ਲਾਤੇ, ਕਿਉਂਕਿ ਇਹਦੀਆਂ ਜੇ ਪਲੇਟਸ ਵਗੈਰਾ ਪਾਉਣੀਆਂ, ਉਹਦੇ ਪਾਉਣ ਤੋਂ ਪਹਿਲਾਂ ਲਾਈਨਿੰਗ ਵਾਲੇ ਸੂਟ ਲਾਈਨਿੰਗ ਅਟੈਚ ਕਰਨ ਤੋਂ ਪਹਿਲਾਂ ਇਹ ਤੇ ਡਿਜ਼ਾਈਨ ਕਰਨੀ ਆ। ਵੇਖੋ ਜੀ, ਆਹ ਵੇਖੋ ਕਰੀਜ ਆਪਣੀ ਬਣ ਗਈ ਹੈ। ਸਿੱਧੇ ਸੂਟ ਨੇ ਨਹੀਂ, ਆਪਾਂ ਪੁੱਠੇ ਸੂਟ ਤੇ ਪ੍ਰੈਸ ਕਰਨਾ। ਇਹ ਸੂਟ ਦਾ ਇੱਥੇ ਤੁਸੀਂ ਖਾਸ ਧਿਆਨ ਰੱਖਣਾ ਕਿ ਸਿੱਧੇ ਵਾਲਾ ਪਾਸਾ ਨੀਚੇ ਰੱਖਣਾ ਤੇ ਪੁੱਠੇ ਵਾਲਾ ਉੱਪਰ। ਆਹ ਵੇਖੋ, ਇਹ ਜਿਹੜੀ ਉੱਪਰ ਦਿਖ ਰਿਹਾ ਇਹ ਪੁੱਠਾ ਵਾਲਾ ਪਾਸਾ ਸੂਟ ਦਾ, ਤੇ ਇਹਦੇ ਉੱਪਰ ਆਪਾਂ ਉਹੀ ਪਾਈ ਹੈ ਤੇ ਨੀਚੇ ਫਿਰਕੀ ਉਹ ਆ। ਇਹ ਗੱਲ ਖਾਸ ਧਿਆਨ ਰੱਖਣੀ ਆ। ਇੱਕ ਤਾਂ ਹੁੰਦਾ ਸਿਲਕੀ ਫੈਬਰਿਕ, ਇਹਦੇ ਤੇ ਕੋਈ ਪੇਸਟਿੰਗ ਪੇਪਰ ਦੀ ਲੋੜ ਨਹੀਂ ਪੈਂਦੀ। ਜਿਹੜੇ ਦੂਸਰਾ ਹੁੰਦਾ ਕਾਟਨ ਵਾਲਾ, ਉਹਦੇ ਤੇ ਕੀ ਹੈ, ਫਿਰਕੀ ਵਾਲੀ ਜਿਹੜੀ ਰੀਲ ਹੈ ਨਾ, ਉਹ ਧਾਗਾ ਖਿੱਚ ਦਿੰਦੀ ਹੈ। ਇਹ ਤੇ ਨਾਰਮਲ ਹੀ ਚੱਲੂਗਾ ਕਿਉਂਕਿ ਥੋੜ੍ਹਾ ਜਿਹਾ ਸਿੰਥੈਟਿਕ ਕੱਪੜਾ ਹੁੰਦਾ। ਇਹ ਵੇਖੋ, ਉੱਪਰ ਆਪਣੀ ਉਹ ਸਟਿਚਿੰਗ ਵਾਲੀ ਰੀਲ ਆ, ਨੀਚੇ ਆਪਣੀ ਥ੍ਰੈਡ ਵਾਲੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਚੈੱਕ ਕਰਕੇ ਕਿ ਇਹਦੀ ਕਿੱਦਾਂ ਦੀ ਸਿਲਾਈ ਆ ਰਹੀ ਹੈ। ਆਪਾਂ ਕਲੀਆਂ ਵਿੱਚ ਸੈਂਟਰ 'ਚ ਪਾ ਰਹੇ ਹਾਂ ਲੇਸ ਦੀ ਜਗ੍ਹਾ। ਇੰਨੀ ਸੋਹਣੀ ਡਿਜ਼ਾਈਨਿੰਗ ਕਰੀ ਹੈ ਇਹਦੀ ਕਿ ਇਹ ਤੁਸੀਂ ਇਹ ਖਾਸ ਧਿਆਨ ਰੱਖਣਾ ਕਿ ਨੀਚੇ ਵਾਲਾ ਪਾਸਾ ਜਿਹੜਾ ਉਹ ਆਪਣਾ ਸਿੱਧਾ ਹੋਊਗਾ ਤੇ ਇਹ ਜਿਹਦੇ ਉੱਪਰ ਤੁਹਾਨੂੰ ਦਿਖ ਰਿਹਾ ਇਹ ਪੁੱਠਾ ਪਾਸਾ। ਆਹ ਵੇਖੋ ਜੀ, ਸਿੱਧਾ ਆਪਾਂ ਮਾਰ ਲਿਆ। ਹੁਣ ਆਪਾਂ ਦੂਜਾ ਪਾਸਾ ਨਾਲ ਹੀ ਪੈਰ ਦਾ ਇਹਦਾ ਫਰਕ ਰੱਖਣਾ, ਮੈਂ ਤੁਹਾਨੂੰ ਵਿਖਾਉਂਦੀ। ਆਹ ਵੇਖੋ ਕਿੱਡੀ ਸੋਹਣੀ ਐਂਕਰਿੰਗ ਹੋਈ ਆ। ਦੁਬਾਰਾ ਫੇਰ ਤੁਹਾਨੂੰ ਮੈਂ ਚੈੱਕ ਕਰਾਉਂਦੀ ਆ। ਆ ਪੈਰ ਤੇ ਹੀ ਆਪਾਂ ਰੱਖ ਲਿਆ ਕਿਉਂਕਿ ਦੋ ਦੋ ਕਲੀਆਂ ਕਰਨੀਆਂ। ਇਹ ਤੁਹਾਡੀ ਆਪ ਦਾ ਜਿੰਨਾ ਤੁਹਾਡਾ ਜੀ ਕਰਦਾ, ਚਾਰ ਲਾਈਨਾਂ ਮਾਰਨੀਆਂ ਚਾਰ ਲਾਈਨਾਂ ਮਾਰ ਲਓ, ਪੰਜ ਲਾਈਨਾਂ ਮਾਰਨੀਆਂ ਪੰਜ ਮਾਰ ਲਓ।
ਇਹ ਵੇਖੋ, ਆਪਾਂ ਦੋ ਲਾਈਨਾਂ ਬਣਾ ਲਈਆਂ ਕਲੀ ਦੇ ਡਿਜ਼ਾਈਨ ਤਰ੍ਹਾਂ। ਆਪਾਂ ਅੱਜ ਇਹ 'ਚ ਐਂਕਰਿੰਗ ਕਰ ਰਹੇ ਹਾਂ ਤੇ ਐਂਕਰਿੰਗ ਤੁਸੀਂ ਚੈੱਕ ਕਰੋ, ਕੋਈ ਇਹ ਤੇ ਧਾਗਾ ਨਹੀਂ ਖਿੱਚ ਰਹੀ ਮਸ਼ੀਨ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਦਾ। ਮੈਂ ਤੁਹਾਨੂੰ ਵਿਖਾਉਂਦੇ ਹਾਂ। ਆਪਾਂ ਦੋ ਦੋ ਕਲੀਆਂ ਪਾ ਲਈਆਂ ਤੇ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ। ਜਦੋਂ ਫੁੱਲ ਸੂਟ ਸਟਿਚ ਹੋ ਗਿਆ, ਮੈਂ ਇਹਦੇ ਗਲੇ ਦੀ ਡਿਜ਼ਾਈਨਿੰਗ ਦੀ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਪਲੀਜ਼ ਭੈਣੋ, ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। Thank you.